ਵਿੱਚ ਵਿੱਚ ਤਾਂ ਸੁੱਖਿਆ ਐਡੇ ਕਰੜੇ ਡਲੇ ਆ ਨਾ ਮਿੱਟੀ ਦੇ, ਮੇਰੇ ਹਿਸਾਬ 'ਚ ਇੱਟ ਕਿਹੜਾ ਨਾ ਤੋੜ ਦੇਣ ਹੈ।
ਜੀ ਤੇ ਟਰੈਕਟਰ ਚੜਿਆ।
ਹਾਂ, ਆ ਆ ਜਿਵੇਂ ਗੋਲ ਹੋਏ ਪਏ ਆ, ਆ ਪਿਆ ਇੱਕ ਤੇਰੇ ਹੱਥ 'ਚ ਆ ਜਿਵੇਂ। ਲਓ ਵੀ ਆਹ ਲਿਪਣੀ ਤੂੜੀ, ਆਹ ਪੁਰਾਣੀ ਪਈ ਇੱਧਰ ਤੇ ਆਹ ਹੈਗੀ ਨਵੀਂ। ਆਹ ਲੱਗਿਆ ਮਿੱਟੀ ਰਲਾਉਣ ਹੁਣ ਹਲ ਨਾਲ, ਹਲਾਂ ਨਾਲ ਵਾਹ ਕੇ ਮਿੱਟੀ ਪੱਟੀ ਆ।
ਉੱਤੇ ਸੁੱਟਣੀ ਇਹਦੇ। ਹੂੰ ਹੂੰ।
ਆਪਾਂ ਉਹ ਵੀ ਲਿਆਉਣੀ ਸੁੱਖੇ ਉੱਥੋਂ ਚੱਕ ਕੇ।
ਠੀਕ। ਪੰਡ ਜੀ।
ਹਾਂ,
ਕਿਹੜੀ?
ਉੱਥੇ ਯਾਰ ਰੀਣ ਜੀ ਥੱਲੇ ਇਕੱਠੀ ਕੀਤੀ ਸੀ ਜੇ ਤੂੜੀ ਬਣਾਈ ਐ।
ਨਹੀਂ ਨਹੀਂ, ਜਿੱਦਾਂ ਤੂੜੀ ਬਣਾਈ ਆ, ਰੀਣ ਨਹੀਂ ਇਕੱਠੀ ਹੋਈ ਥੱਲੇ ਮਗਰ।
ਓਹੋ,
ਓਹੋ।
ਹੁਣ ਆਪਾਂ ਨੂੰ ਨਾ ਜਦੋਂ ਮਿੱਟੀ ਦਾ ਕਿਤੇ ਖੱਡਾ ਲੱਗਿਆ, ਆਪਾਂ ਟਰਾਲੀ ਲਿਆ ਕੇ ਰੱਖੀਏ ਇੱਥੇ ਹਨਾ, ਜਾਂ ਵਾਹਣ 'ਚ ਪੱਟ ਕੇ ਲਿਆ ਕੇ ਰੱਖੀਏ। ਇਹ ਤਾਂ ਦੋ ਟਰਾਲੀਆਂ ਮਿੱਟੀ ਦੀਆਂ ਪਈਆਂ ਹੋਣ, ਜਿੱਥੇ ਲੋੜ ਹੋਵੇ ਛੱਤਾਂ ਤੇ ਲਾਉਣੀ ਆ ਜਾਂ ਕਿ ਨਹੀਂ। ਇਹ ਤੇ ਫਾਲੇ ਜਮਾਂ ਨਵੇਂ ਪਏ ਆ ਸੁੱਖਿਆ।
ਉਹਦੇ ਪਾਏ ਆ ਗਿਆਰਾਂ ਹਵਾਂ।
ਉਹਦੇ ਯਾਰ ਆਪਾਂ ਨੂੰ ਫਾਲੇ ਫੇਰ ਲਿਆਉਣੇ ਪੈਣੇ ਆ ਬਈ ਹਨਾ, ਤੇ ਲਿਆਉਣੇ ਵੀ ਉੱਥੋਂ ਹੀ ਪੈਣਗੇ।
ਆ ਕਿੰਨੇ ਕੁ ਮਹੀਨੇ ਕੱਢਾ ਸੀ ਉਹਦਾ? ਸਾਲ ਕੱਢਿਆ ਇੱਕ ਜਾਂ ਦੋ ਸਾਲ।
ਪਤਾ ਨਹੀਂ ਕਿੰਨਾ ਚਿਰ ਹੋ ਗਿਆ ਟਾਈਮ ਯਾਰ।
ਕਣਕਾਂ ਦਾ ਉਹ- ਕਣਕਾਂ ਵਾਲਾ ਸੀਜ਼ਨ ਤਾਂ ਲੱਗਦਾ ਹੀ ਨਹੀਂ ਹੁੰਦਾ, ਝੋਨੇ ਵਾਲੇ ਸੀਜ਼ਨ 'ਚ ਕਰਦੇ ਆ।
ਹੂੰ, ਕਣਕ ਵੇਲੇ ਤਾਂ ਜ਼ੀਰੋ ਡਰਿਲ।
ਹੂੰ।
ਹੂੰ, ਬੱਦਲ ਹੀ ਵੇਖੀ
ਇਹਨੂੰ ਸਾਰੇ ਵਿੱਚ ਪਈ ਆ।
ਹੈ।
ਹਾਂ।
ਉਰੇ ਨੂੰ ਸੱਟ ਬਾਈ, ਬਾਲੇ ਪਰੇ ਨਾ ਸੱਟ ਆ, ਉਰੇ ਮਿੱਟੀ ਬਹੁਤ ਆ ਇੰਨੀ।
ਗੱਲ ਤਾਂ ਮੈਂ ਉਹੀ ਜਾਣਾ।
ਹਾਂ, ਇੱਧਰ ਬਾਹਲਾ ਪਰੇ ਨਾ ਸੱਟ, ਇੱਧਰ ਇੱਧਰ ਆਪਣਾ ਤਾਂ ਮਾਰ ਸਕਦੇ ਕਈ ਮਾਰੇ ਨੂੰ ਭੰਨ ਜੇ ਟੁੱਟਦੇ ਤਾਂ। ਹਾਂ
ਕਿਵੇਂ?
ਹੂੰ, ਮੈਂ ਲਿਆਉਂ ਚੱਕ ਕੇ ਫਿਰ ਉਹ। ਚੰਗਾ ਪੰਡ ਜੀ।
ਸੈੱਟ ਹੀ ਦੇਵਾਂਗੇ ਯਾਰ, ਨਹੀਂ ਤਾਂ ਉੱਥੇ ਪੱਲੀ ਸੜੀ ਜਾਊਗੀ।
ਚੱਕ ਲਿਆ ਹੁਣ।
ਫੋਨ ਵੇਖ ਕੀ ਤਾਂ।
ਉਹਦਾ ਨਹੀਂ ਤੋੜ।
ਚੱਲ ਯਾਰ, ਆ ਪਰ ਲਾਉਣੇ ਉਹਨੇ। ਹਾਂ, ਸਾਰੀ ਸਿੱਟਦੀ ਹੈ ਨਾ। ਹੂੰ ਤੇ ਬਾਹਰ ਤਾਂ ਨਹੀਂ, ਮਿੱਟੀ ਬਹੁਤ ਹੋਊਗੀ ਇਹ। ਉਹਦੇ ਨਾਲ ਗੱਲ ਸਹੀ ਹੋ ਗਈ ਹਵਾ। ਇਹਨੂੰ ਕਦੇ ਬਾਲਟੀਆਂ ਵੀ ਲਿਆ ਪਾਣੀ ਛਿੜਕਦੇ ਹੈਗੇ ਨਾ। ਹੂੰ ਇੱਥੇ ਪਈ ਇੱਕ ਤਾਂ।
ਛੱਡ ਜੇ ਥੱਲੇ।
ਜਿਵੇਂ ਆਹ ਡਲਿਆ ਨਾ। ਬੱਲੇ ਬੱਲੇ, ਪਾਣੇ ਕਰੜੇ ਯਾਰ ਇਹ ਤਾਂ। ਮਿੱਟੀ ਤਾਂ ਬਹੁਤ ਬਣ ਜੂਗੀ ਬਈ ਯਾਰ। ਹੈਂ?
ਮਿੱਟੀ ਤੇ ਦੁੱਧ ਦੀ ਝੁਮਕੇ ਸਿਰ ਦੀ ਆਪਾਂ।
ਹੂੰ ਤੇ ਆਪਾਂ ਇਹ ਉੱਥੋਂ ਤੱਕ ਲਿਪਣੀ, ਕੁਛ ਛੱਡਣੀ ਆ ਮੂਹਰੋਂ, ਜਿੰਨੀ ਕੁ ਚਾਰਾਂਗੇ ਨਾਲ ਦੀ ਨਾਲ।
ਇੱਥੇ ਪਾ ਪੰਨਾ ਆ।
ਹੂੰ
ਇੱਥੇ ਪੰਨਾ ਪਾ ਦਾਂਗੇ।
ਕਿੱਥੇ? ਇੱਥੇ
ਇਹਦੇ ਤੇ ਅਸੀਂ ਇੱਧਰ ਪਾ ਦਾਂਗੇ
ਖੁੱਡੀ ਤੇ।
ਕੁੱਡੀ ਦੇ।
ਹੂੰ
ਮੁੜ ਕੇ ਹੋਣੀ
ਉਹਦਾ ਹੈ ਨਾ ਮਿੱਟੀ ਆ, ਜਿਵੇਂ ਤੂੜੀ ਆ ਗਲੀ ਜੀ ਸੀਗੀ, ਵਿੱਚੇ ਰਲ ਗਈ ਨਾ।
ਆ ਜਾ ਤੂੰ ਮੂਹਰੇ।
ਐ ਟਰ ਗਿਆ ਨਾ। ਤੜਕੇ ਵੇਲਾ ਆਪਾਂ ਕਿੰਨੀਆਂ ਪੰਡਾਂ ਉੱਤੇ ਸਿੱਟਤੀਆਂ ਹਨਾ। ਤੇ ਉਹ ਐਤਕੀ ਆ ਢਾਲ ਸਹੀ ਬਣੀ ਹੈ, ਅੱਗੇ ਵਾਲੀ ਖੜਮੇ ਹੀ ਹੁੰਦੀ ਆ ਬਈ।
ਹੂੰ।
ਇਹ ਪੋਲੀ ਕੁੱਟਣੀ ਥੋੜੀ ਜਿਹੀ।
ਕਿਵੇਂ? ਨਹੀਂ।
ਚਾਲੀ ਨਾ।
ਪਾਣੀ ਆਇਆ ਨਾ, ਪਾਣੀ ਛਿੜਕ ਪਾਣੀ ਛਿੜਕ ਕੇ ਲਿਪਾਂਗੇ ਨਾ, ਫੇਰ ਨਹੀਂ ਕੁਛ ਹੁੰਦਾ। ਜੇ ਸੁੱਕੀ ਦੇ ਚੜੇ ਨਾ, ਫੇਰ ਇਹ ਬਣੀ ਜਾਂਦੇ ਗਲੋਟੇ ਜਿਹੇ। ਇੱਕ ਵਾਰ ਆਪਾਂ ਵੇਖੀ ਨਹੀਂ ਧੜ ਲਿਪ ਕੇ।
ਯਾਰ।